ਅਸਲਾਮ ਵਾਲੇਕਮ ਜੀ ਨਵਾਂ ਵਲੌਗ ਲੈ ਕੇ ਆਏ ਆ ਜੀ ਢਾਟ ਹੋਈ ਸ਼ੁਰੂ ਕਰ ਲਈ ਮਕਾਨਾਂ ਦੀ ਤੇ ਅੱਜ ਤੁਹਾਨੂੰ ਮਕਾਨ ਵੀ ਦਿਖਾਣੇ ਆ ਤੇ ਅੱਗੇ ਜਿੱਦਾਂ ਜਿੱਦਾਂ ਮਿੱਟੀ ਪਾਣੀ ਕੱਲ ਨੂੰ ਪਠਾਣਾ ਦੀ ਮਿੱਟੀ ਪਾਣ ਆਣੀ ਆ ਉਹ ਵੀ ਦਿਖਾਵਾਂਗੇ ਤੇ ਇਹ ਹੁਣ ਜਿਹੜੀ ਲੇਵਰ ਲੱਗੀ ਏ ਢਾ ਰਹੀ ਆ ਕਿਉਂਕਿ ਆਪਣੇ ਮਕਾਨ ਨੀਵੇਂ ਹੋ ਗਏ ਸੀ ਪਿਛਲਾ ਹਿੱਸਾ ਇਹ ਜਿਹੜਾ ਹਿੱਸਾ ਇਹ ਪਹਿਲਾਂ ਦਾ ਉੱਚਾ ਸੀਗਾ ਤੇ ਇਹ ਜਿਹੜਾ ਨਹੀਂ ਉਹ ਤੁਹਾਨੂੰ ਪੋੜੇ ਨਜ਼ਰ ਆ ਰਹੇ ਨੀਵਾ ਸੀ ਤੇ ਇਹ ਹੁਣ ਮਿਸਤਰੀ ਸਾਡੇ ਗਲੇ ਕੋਲੇ ਬੰਦ ਕਰਨ ਦੇ ਆ ਅਮਰਦਾ ਸਾਹਿਬ ਖੜੇ ਆ ਤੇ ਇਹ ਬਾਬਾ ਜੀ ਕਾਫੀ ਨੀਵਾ ਸੀ ਕਿਉਂਕਿ ਪਹਿਲੇ ਬਣਾਏ ਸੀਗੇ ਜਦੋਂ ਅਸੀਂ ਇੱਥੇ ਬਣਾਏ ਸੀ ਨਾ ਉਦੋਂ ਕੋਈ ਮਕਾਨ ਨਹੀਂ ਸੀ ਕਿਸੇ ਦਾ ਸਭ ਤੋਂ ਪਹਿਲੇ ਅਸੀਂ ਇੱਥੇ ਆਪਣੇ ਹੱਥੇ ਚ ਬਣਾਏ ਸੀ ਆਲੇ ਦੁਆਲੇ ਕਿਕਰਾਂ ਹੁੰਦੀਆਂ ਸੀ ਫਿਰ ਧੀਰੇ ਧੀਰੇ ਜਿੱਦਾਂ ਆਬਾਦੀ ਹੋਈ ਆਬਾਦੀ ਨਾਲ ਫਿਰ ਬਰਬਾਦੀ ਵੀ ਹੋ ਗਈ ਕਿਉਂਕਿ ਜਿਹੜਾ ਵੀ ਬੰਦਾ ਬਣਾਦਾ ਉਹ ਕਹਿੰਦਾ ਮੈਂ ਤੇਰੇ ਤੋਂ ਭਾਈ ਉੱਚੇ ਬਣਾਨੇ ਕਰਕੇ ਮਕਾਨ ਮੇਰੇ ਬਿਹਤਰੀਨ ਸੀ ਨਵੇਂ ਸੀ ਹਲੇ ਪੈਲੀਆਂ ਸੀਲੀਆਂ ਹਰ ਚੀਜ਼ ਹੋਈ ਸੀ ਪਰ ਗੱਲ ਇਹ ਆ ਭਈ ਨੀਂਵੇਂ ਹੋ ਗਿਆ ਸੀ ਪਾਣੀ ਦਾ ਘਰ ਮੈਂ ਕੱਢ ਲੈਂਦਾ ਸੀ ਇੱਕ ਉਹ ਬੈਰੀਜ ਆ ਜਾਂ ਜਿਹੜੇ ਪੰਪ ਲੱਗੇ ਉਹ ਲਾਇਓ ਸੀ ਉਹਦੇ ਨਾਲ ਪਾਣੀ ਖੇਢੀਦਾ ਸੀ ਡੇਢ ਦੋ ਮਿੰਟ ਵਿੱਚ ਪਾਣੀ ਸਾਰਾ ਉਹ ਜਿਹੜਾ ਹੌਦਿਆ ਬਣਾਇਆ ਸੀ ਉਹ ਚੋਂ ਨਿਕਲ ਜਾਂਦਾ ਸੀ ਆ ਮਿਸਤਰੀ ਆ ਜੀ ਕੀ ਨਾਂ ਆਪਣਾ ਸਜਾਲ ਸਜਾਲ ਆਲਮ ਤੇਰਾ ਬਾਈ ਸਾਬਰ ਸਾਬਰ ਕਿੰਨਾ ਕ ਸਾਬਰ ਹਾਂ ਸਬਰ ਦਾ ਹੈ ਨਹੀਂ ਆ ਜੀ ਲੱਬਾ ਇਹ ਲੱਬਿਆ ਗਵਾਜ ਗਿਆ ਜੇ ਮਸੇ ਲੱਭਾ ਜੀ ਗਵਾਜ ਗਿਆ ਸੀ ਮਸੇ ਲੱਭਾ ਲੱਭਾ ਕਿਉਂ ਕਹਿੰਦੇ ਤੈਨੂੰ ਲੱਭਾ ਨਾ ਕਿਦਾਂ ਪੈ ਗਿਆ ਨਹੀਂ ਮੈਂ ਅੱਗੇ ਦੱਸਿਆ ਤੇ ਹੁਣ ਵੀ ਦੱਸ ਦਿਓ ਮੇਰੇ ਵੀ ਚਾਚੇ ਆ ਰਹੇ ਸੀ ਮੇਰੇ ਵੀ ਉਹਦੇ ਦਿੱਤਾ ਸੀ ਮੈਨੂੰ ਜੀ ਅੱਛਾ ਹੁਣ ਵੀ ਦਾਦੀ ਨੇ ਕਹਿੰ ਮੈਂ ਲੱਭਾ ਹੋਇਆ ਉਹਦਾ ਮੇਰੇ ਨਾਲ ਆਲਿਸ਼ਾਨ ਉਹਦਾ ਨਾਂ ਆਲਿਸ਼ਾਨ ਆ ਹਾਂ ਜੀ ਤੇ ਕੋਈ ਮੇਰੇ ਦਾਦੀ ਨੇ ਕਹਿੰ ਮੈਂ ਲੱਭਾ ਹੋਇਆ ਇਹ ਨਾਂ ਪੱਕੇ ਇਹ ਹੀ ਸਾਡੇ ਇਲਾਕੇ ਦਾ ਪੂਰਾ ਢੋਲੀ ਆ ਜਾਣੀ ਬਿੱਕਰ ਢੋਲੀ ਕਹ ਲੋ ਬਿੱਕਰ ਇਟਸ ਬਿੱਕਰ ਢੋਲੀ ਹੈ ਏ ਜਨਾਬਿਆ ਦੀ ਬੜਾ ਵਧੀਆ ਢੋਲ ਕੋਟ ਦਾ ਆ ਕਿਤੇ ਵਿਆਹ ਚਾਦੀ ਹੋਵੇ ਬੇਲਾ ਫੜਨ ਦਾ ਇਹਦਾ ਬੜਾ ਜਣੀ ਤਜਰਬਾ ਆ ਇੱਕ ਆ ਕਿਚਨ ਆ ਜੀ ਇਹ ਕਮਰਾ ਆ ਇੱਕ ਉਹ ਪਿੱਛੇ ਕਮਰਾ ਆ ਇਹ ਕੋਰੀਡੋਰ ਇਹ ਵੀ ਕਮਰਾ ਹਾਂਜੀ ਓਏ ਇਹਦਾ ਵੀ ਪੁੱਛਣਾ ਬਾਬਾ ਜੀ ਤੁਸੀਂ ਵੀ ਆਪਣਾ ਨਾਂ ਆਖਾਂ ਦੱਸ ਦਿਓ ਕੀ ਆ ਮਮ ਸ਼ਫੀਕ ਅੱਛਾ ਗੁਜਰ ਬਰਾਦਰੀ ਆ ਨਹੀਂ ਮੋਤੀ ਬਰਾਦਰੀ ਅੱਛਾ ਮੋਤੀ ਬਰਾਦਰੀ ਆ ਠੀਕ ਆ ਤੇ ਤੁਸੀਂ ਕਦੋਂ ਦੇ ਕੰਮ ਕਰਦੇ ਆ ਅਮੀਲਾ ਹੀ ਹੋਇਆ ਪਹਿਲੇ ਕੀ ਕਰਦੇ ਸੀ ਸਾਰੀ ਜ਼ਿੰਦਗੀ ਪਹਿਲੇ ਜੁੱਤੀਆਂ ਦਾ ਕਾਰੀਗਰ ਹਾਂ ਬਣਾ ਬਣੂ ਲੈਂਦੇ ਕੀ ਆ ਗੱਢਣ ਵਾਲਾ ਨਹੀਂ ਬਣਾਉਂਦਾ ਉਹ ਦੇਸੀ ਨਵਾਂ ਨਵਾਂ ਦੇਸੀ ਜੁੱਤੀ ਸਕੂਲ ਵਾਲੀ ਜੁੱਤੀ ਹੈ ਬਰਜਾ ਸਕੂਲ ਵਾਲੀ ਜੁੱਤੀ ਮਨੂ ਤੇਰਾ ਪਲਾ ਹੋ ਜਵੇ ਇਨਾ ਕਾਰੀਗਰ ਇਹ ਫੇਰ ਕੰਮ ਛੱਡ ਗਿਆ ਕਿਉਂ ਇਹ ਕਰ ਲਿਆ ਕੰਮ ਬੰਦ ਹੋ ਗਿਆ ਸੁਲਾਹਦੀ ਵਾਹੇ ਨੂੰ ਅੱਛਾ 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 ਸੁਲਾਹਦੀ ਵਾਹੇ ਦਾ ਕੰਮ ਬੰਦ ਹੋ ਗਿਆ ਜਿਹੜੀ ਗੱਲ ਆ ਉਹ ਦੱਸ ਯਾਰ ਇਦਾਂ ਨਾ ਕਰ ਹੈ ਸੁਲਾਹਦੀ ਵਾਹੇ ਦਾ ਕੰਮ ਬੰਦ ਹੋ ਗਿਆ ਨਹੀਂ ਤੇ ਉਹ ਸੋਲ ਸੂਰ ਵਾਲੀ ਨਹੀਂ ਬਣਾਣਾ ਮੈਂ ਲਾ ਲਿਆ ਹਾਬੇ ਦਾ ਸੋਲ ਵਾਲਾ ਨਹੀਂ ਹੈਗਾ ਸੱਚੀ ਸੱਚੀ ਗੱਲ ਆ ਨਹੀਂ ਸੱਚੀ ਆ ਤੇ ਜੇ ਮੈਂ ਤੈਨੂੰ ਕਾਕ ਖਾਣਾ ਇਦਾਂ ਦਾ ਕੋਈ ਬਣਾ ਕੇ ਦਈਏ ਤੈਨੂੰ ਕਾਕ ਖਾਣਾ ਜਲਾ ਲਾ ਕਰ ਲੈਗਾ ਕੰਮ ਸਾਂਭ ਲੈਗਾ ਸਾਂਭ ਲੈਗਾ ਅੱਛਾ ਜੀ ਅੱਗੇ ਕਾਰੋਬਾਰ ਉਹਨਾਂ ਦਾ ਹੈ ਕਾਰੋਬਾਰ ਆਪਣਾ ਕਿ ਅੱਗੇ ਐ ਜੀ ਮਾਨੀ ਮਾਨੀ ਗੁੱਜਰ ਤੇ ਇਹ ਜਨਾਬ ਇਹਨੂੰ ਐਵੇਂ ਪਿੰਡ ਵਾਲੇ ਨੇ ਬਦਨਾਮ ਕੀਤਾ ਵੀ ਝੂਠ ਬਹੁਤ ਬੋਲਦਾ ਵੀ ਸਾਡੇ ਨਾਲ ਅੱਜ ਤੱਕ ਨਹੀਂ ਨੇ ਬੋਲਿਆ ਹੈਗਾ ਮਾਨੀ ਝੂਠ ਕਰਕੇ ਇਹਨੂੰ ਲੋਕ ਜਾਣਦੇ ਆ ਕਿੰਨਾ ਪਰਾਇਆ ਹਿੰਟ ਕਿਥੇ ਮਾਰਨਾ ਹੀ ਤਾਂ ਵੈਸੇ ਮੈਂ ਤਾਂ ਭਾਈ ਪਹਿਲੇ ਕਹਿਤਾ ਵੀ ਜਣੀ ਸਾਡੇ ਨਾਲ ਕਦੇ ਨਹੀਂ ਬੋਲਿਆ ਝੂਠ ਐਵੇਂ ਕੁੱਤੇ ਭੌਂਗਦੇ ਆ ਜਿਹੜੇ ਭੌਂਗਦੇ ਲੋਕੋ ਜੀਆਂ ਕੀਦੀਆਂ ਕਰਾਈਆਂ ਸਾਨੂੰ ਲੱਭਣ ਡੀਆਂ ਹਾਂ ਮੁੰਡਾ ਬਹੁਤ ਖਰਾ ਆ ਤੇ ਕਿੰਨੇ ਸਾਲ ਜਿ ਵਿਆਹ ਹੋ ਗਿਆ ਸੀ ਵਿਆਹ ਹੋ ਗਿਆ 14 ਸਾਲਾਂ 'ਚ 14 ਸਾਲਾਂ 'ਚ ਭਾਈ ਵਿਆਹ ਹੋ ਗਿਆ ਸੀ ਹੁਣੇ ਮਾਸ਼ਾਅੱਲਾ ਨਾਨਾ ਦਾਦਾ ਵੀ ਬਣ ਸਕਦਾ ਅਨਕਰੀਬ ਕਿਉਂਕਿ ਕੁੜੀ ਵੀ ਵਿਆਹ ਲਈ ਤੇ ਮੁੰਡਾ ਵੀ ਵਿਆਹ ਰਿਆ ਤੇ ਮਾਸ਼ਾਅੱਲਾ ਛੋਟੀ ਉਮਰੇ ਵਿਆਹ ਇਹਦਾ ਵਿਆਹ ਹੋ ਗਿਆ ਸੀ ਗਾਂ ਦੇ ਮੁੰਡੇ ਜਿਉਂ ਹੀ ਆਪਣਾ ਓਏ ਥੋੜੀ ਜਿਹਾ ਡਾਰੂ ਇਹਨੇ ਕਾ ਵੇ ਦਿਨ ਬੰਨੋ ਇਹਨਾਂ ਨੂੰ ਹਾਂਜੀ ਉਹ ਫੈਦਾ ਜੀ ਹਾਂ ਉਹ ਸਕੈਂਟੂ ਆ ਜੀ ਹੈਂਕੀਆ ਸਕੈਂਟੂ ਇਹਨੂੰ ਸਕੈਂਟੂ ਕਹਿੰਦੇ ਇਹ ਆ ਲੱਗਾ ਜੀ ਆ ਇਹ ਸਭ ਤੋਂ ਹਿੰਮਤ ਵਾਲਾ ਮੁੰਡਾ ਸਭ ਤੋਂ ਜ਼ਿਆਦਾ ਕੰਮ ਇਹਨੇ ਕੀਤਾ ਆ ਤੇ ਨਾ ਗਈ ਪੂਰੇ ਆ ਮਾਨੀ ਇਹ ਠੇਕੇਦਾਰ ਆ ਆਉਣ ਤੁਹਾਨੂੰ ਪਰਿਓ ਪਤਾ ਨਹੀਂ ਦੇਖਦਾ ਕਿ ਨਹੀਂ ਦੇਖਦਾ ਇੱਕ ਰਾਈ ਲੱਗਾ ਸਾਡਾ ਅਕਰਮ ਰਾਈ ਦਾ ਫੈਨ ਆ ਤਾਂ ਆ ਕਰਕੇ ਰਾਈ ਕਹਿੰਦੇ ਆ ਨਹੀਂ ਇੱਥੇ ਦੇਖੋ ਨਾ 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 80000 ਹਾਂ ਚਲੋ ਦੇਖ ਲੈ ਆ ਚਲੋ ਕੁਝ ਹੋਈ ਜਾਊਗਾ ਯਾਰਾ ਉਹ ਹਿਟ ਜਾਂਦੀ ਆ ਉਹ ਮੁੰਡਾ ਜਿਹੜਾ ਹਿਟ ਛੱਡਣ ਡਿਆ ਨਾ ਉਹ ਵੀ ਉਹਦੇ ਵੀ ਮਾਸ਼ਾਅੱਲਾ ਦੋ ਨਿਆਣੇ ਹੋ ਗਏ ਉਹ ਵੀ ਛੇਤੀ ਬਿੰਦ ਤਸੀ ਇੱਕ ਗੱਲ ਸੁਣਾ ਯਾਰ ਉਹ ਕਿਹੜੀ ਅੱਗੇ ਸੁਣਾਈ ਸੀ ਦੁਹਾਣੇ ਵਾਲੀ ਹਾਂ ਸੁਣਾ ਦੁਹਾਣੇ ਵਾਲੀ ਗੱਲ ਜਿਹਦਾ ਮਹੀਨ ਦੁਹਾਣੇ ਵਾਲੀ ਗੱਲ ਜਿਹੜੀ ਸੁਣਾਈ ਸੀ ਉਹਦੇ ਕੇ ਦੋਹਾਂ ਪਿੰਡਾਂ ਦੇ ਦਰਮਿਆਨ ਜਿਹਨੇ ਦੁਹਾਣੇ ਵਾਲੀ ਬੀਜੀ ਸੀ ਅੱਛਾ ਤੇ ਦੁਹਾਣੇ ਜਾਣੇ ਕਣੀਏ ਦੇ ਲੋ ਆ ਗਿਆ ਤੇ ਸਰਜੇਲੇ ਗਣੋ ਸਾਡਾ ਡਾਰੇ ਸਿਕਣੀ ਵਾਲੇ ਯਾਨੀ ਬੇਲ ਸਰਜੇ ਸੀਗੀ ਤੇ ਦੁਹਾਣਾ ਜਿਹੜਾ ਆਗੇ ਆਗੇ ਬੇਲੇ ਵੇਲੇ ਗੁਸੈਣ ਨਾ ਗਾ ਲਿਓ ਨਹੀਂ ਨਹੀਂ ਭਾਈ ਗੁਸੈਣ ਇੱਕ ਪਣੀ ਇੱਕ ਪਣੀ ਵੇਲ ਦੂਜੇ ਪਣੀ ਦੁਹਾਣਾ ਲੱਗ ਗਿਆ ਜਾਨੀ ਬੇਲ ਨਹੀਂ ਲੰਬੀ ਹੋ ਗਈ ਹਾਂਜੀ ਹਾਂਜੀ ਅੱਛਾ ਫੇਰ ਹੁਣ ਉਧਰ ਲੱਗ ਗਏ ਦੁਹਾਣਾ ਸਾਡਾ ਦੇ ਕਣੀ ਵਾਲੇ ਕਣ ਸਾਡੇ ਸਰਜਾਲੀਆਂ ਨੇ ਸਾਡਾ ਉਹ ਬਾਜੀ ਬਾ ਰੋਲਾ ਬਣ ਗਿਆ 15 20 ਯਾਰੇ ਜੋੜ ਕੇ ਨੇ ਬਿਲਡ ਕਰਕੇ ਦੁਹਾਣੇ ਨੂੰ 500 ਰੁਪਏ ਆ ਇਹ ਅੱਛਾ ਇਹਦੇ ਸਿਆਣੇ ਬੰਦੇ ਨੇ ਅੱਧਾ ਦੁਹਾਣਾ ਕਣੀਆਂ ਦੇ ਅੱਧਾ ਉਹਨੂੰ ਦਿੱਤਾ ਜੀ ਆਰੇ ਨੀਰ ਪਾ ਗਏ ਪੂਰੇ ਪਿੰਡ ਦੇ ਸ਼ਾਦੋਆ ਨੂੰ ਉਹਦੇ ਪਿੰਡ ਦੇ ਸ਼ਾਦੋਆ ਦਾ ਦੁਆਣਾ ਦੇ ਉੱਥੇ ਲੜੀ ਨਾ ਪਿੰਡ ਦੇ ਦੁਆਣੇ ਖਲੀ ਹੋ ਰਹੀਦਾ ਕਮਾਲ ਆ ਯਾਰ ਹਾਂਜੀ ਐਡਾ ਵੱਡਾ ਦੁਆਣਾ ਸੀ ਹਾਂਜੀ ਹਾਂ ਉਹ ਬੱਕਰੀਆਂ ਕਿਹਦੀਆਂ ਆ ਗਈਆਂ ਫੜੋ ਸ਼ਹਿਰ ਵਿੱਚ ਜਾਈਏ ਅੱਛਾ ਫਿਰ ਉਹ ਧੋਣੇ ਤੋਂ ਰੋਲਾ ਆ ਰਹਾ ਆ ਪਾ ਕੇ ਉਹਨੇ ਮਨਕਾਇਆ ਸੀ ਹਾਂ ਜੀ ਯਾਰ ਵੱਡੇ ਪਲਸਾਦਾਰੇ ਦੀਰ ਦੇ ਵੱਡਾ ਵੱਡ ਨਹੀਂ ਥੋੜੇ ਛੋਟੇ ਨਾ ਫਿਰ ਧੋਣਾ ਕਿੱਥੇ ਘੱਟ ਹੋਣਾ ਸੀ ਹਾਂ ਜੀ ਇਹ ਜਿਹੜੇ ਧੋਣੇ ਛੋਟੇ ਨਾ ਧੋਣਾ ਕਿੱਥੇ ਘੱਟ ਹੋਣਾ ਉਹ ਘਣੀਏ ਜਿਹੜੇ ਸਰਜ ਇਕੱਠਾ ਹੋਏ ਇਕੱਠਾ ਯਾਰ ਉਹਨੇ ਦੇਖੋ ਵੀ ਛਾਤੀ ਪਾਤੀ ਇੱਕ ਹੋਰ ਗੱਲ ਸੁਣਾਈ ਸੀ ਕਿਹਦੇ ਤੋਂ ਅਸੀਂ ਕਹਿੰਨੇ ਰਿਸ਼ਤੇਦਾਰਾਂ ਦੇ ਗਏ ਸੀ ਉਹ ਝੂਠ ਬੋਲਣ ਲੱਗ ਪਏ ਹਾਂਜੀ ਉਹ ਵੀ ਸੁਣਾਇਓ ਮਾੜੀ ਦੀ ਗੱਲ ਉਹ ਜੀ ਪ੍ਰੋਹਣੇ ਸਾਡੇ ਸਾਟ ਲੱਗੀ ਰੋ ਉਹਦੇ ਵੀ ਰਿਸ਼ਤੇਦਾਰਾਂ ਦਾ ਹੋ ਰਿਹਾ ਹੈ ਇਹਦੇ ਇੱਕ ਪਤਾ ਲਾਈ ਜੀ ਇਹ ਟ੍ਰੱਕ ਲੈ ਦੇਣੇ ਸੀ ਟਾਂਗਣਾ ਜੀ ਇੰਨਾ ਇੰਨਾ ਵੱਡਾ ਬੂ ਬੂਟਾ ਹੈ ਹਾਂ ਜੀ ਤੇ ਮੇਰਾ ਭਾਈ ਵਡਾਲੂਆਂ ਦੇ ਕੰਮ ਕਰਦਾ ਉਹ ਮੁਰਗੇ ਨੂੰ ਗੱਲ ਫੜਾਣੇ ਚੋਲੇ ਨੂੰ ਪਤਾ ਆਣਾ ਚੰਗੀ ਗੱਪ ਰੋੜ ਦਿੰਦਾ ਹੈ ਹਾਂ ਹਾਂ ਨਾ ਕਿ ਸਾਡੇ ਪਿੰਡਾਂ ਵੀ ਮੁਰਗਾ ਸੀਲ ਅੱਛਾ ਤੇ ਉਹਦੇ ਮੈਂ ਕਿਹਾ ਉੜਾ ਜਿਹੜਾ ਮਗਰ ਪਾਇਆ ਵਾਹ ਜੀ ਵਾਹ ਤੇ ਇੱਕ ਦਿਨ ਮੈਂ ਕਿਹਾ ਉੜ ਤੇ ਲਾ ਕੇ ਕੋਈ ਨਾ ਮੁਰਗੇ ਲੱਗਦੇ ਲੱਗ ਲੱਗ ਗਿਆ ਕਿ ਬਾਬੇ ਨੂੰ ਮਹਾਰ ਕੋ ਹਾਂ ਜੀ ਤੇ ਖੋਤੇ ਲੱਗ ਰਿਹਾ ਤੇ ਲੋਗ ਕੀ ਮੱਲਾਂ ਲਾ ਉਹਨੇ ਕਿਹਾ ਅੰਬ ਦੀ ਗਿੜੀ ਸੜਕ ਲਾਣੀ ਜੀ ਅੱਛਾ ਉਹਨਾਂ ਆਬ ਦੀ ਗੜਗਲਾਈ ਦੇ ਕੁੱਕੜ ਦੇ ਲੱਕ ਤੇ ਅੰਬ ਖਲੋਇਆ ਕੁੱਕੜ ਦੀ ਲੱਤ ਤੇ ਅੰਬ ਲੱਕ ਦੇ ਲੱਕ ਵਿੱਚ ਕੁੱਕੜ ਅੱਛਾ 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 ਹਾਂਜੀ ਮੋਰਾਂ ਜਣੇ ਖੇਲੂ ਹਾਂ ਹਾਂ ਥੀ ਨਹੀਂ ਨਹੀਂ ਕਰੀ ਸੁਣਾਈ ਜਾਂਦਾ ਕੋਈ ਰਿਵਾਜ ਆ ਰਹੀ ਹੈ ਬੱਚਿਆਂ ਦੀ ਆਦਤ ਹੁੰਦੀ ਹੈ ਫੜਾ ਦੇ ਦਰਖਤੇ ਸੋਰੋੜ ਜਿਹੜੇ ਮਾਰਨੇ ਪੱਟੇ-ਪੁੱਟੇ ਮਾਰਨੇ ਤੇ ਬੱਟੇ ਮਾਰਦੇ ਨੇ ਜੀ ਹਾਂ ਉਹ ਛੋਟੇ ਜ਼ਮੀਨਾਂ ਦੇ ਕਿਲਾ ਬਣ ਗਿਆ ਉਹ ਤੇ ਜਿੰਦਾਂ ਨੇ ਬਾਹਰ ਖਰਬੂਜੇ ਦਵਾਣੇ ਵੀ ਤੇ ਕੁੱਕੜ ਦੇ ਦਵਾਣੇ ਪਤਾ ਨਹੀਂ ਕੁੱਕੜ ਦੇ ਉੱਪਰ ਹਾਂਜੀ ਆਹ ਬੁਨਿਆਦ ਤੇ ਕੁੱਕੜ ਹੀ ਸੀ ਨਾ ਥੱਲੇ ਹਾਂਜੀ ਹਾਂਜੀ ਅੱਛਾ ਤੇ ਉਹ ਜੀ ਵਡੇ ਵਡੇ ਦੁਹਾਣੇ ਦਾ ਪਤਾ ਹੀ ਛੋਟਾ ਦੁਹਾਣਾ ਤਿੰਨ ਤਿੰਨ ਸੌ ਮਣ ਦੇ ਦੁਹਾਣੇ ਲੱਗ ਗਿਆ ਹਾਂ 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 ਤਿੰਨ ਤਿੰਨ ਸੌ ਮਣ ਦਾ ਦੁਹਾਣਾ ਲੱਗ ਗਿਆ ਕੁੱਕੜ ਦੀ ਜਾਨੀ ਵੇਸਤੇ ਕੁੱਪੜੇ ਲੱਗਦੇ ਆਂ ਬੁਗੇ ਨੇ ਅੰਬ ਦੇ ਉੱਤੇ ਜ਼ਮੀਨ ਬਣ ਗਈ ਜਮੀਨ ਬਣ ਗਈ ਬਾਜੀ ਝੂਠ ਹੀ ਮਾਰਨੇ ਫਿਰ ਬੰਦਾ ਉਹਨੇ ਕਿਹਾ ਹਣਾ ਜੁੱਤੀ ਪਾਈਏ ਤੇ ਨਿਕਲੀ ਹੁਣੇ ਤੂੰ ਉਹ ਮੇਰਾ ਬਾਬਾ ਉਹ ਜੰਗਲੀਆਂ ਦੇ ਤੂੰ ਸਾਡੇ ਫੇਰ ਲੈ ਗਿਆ ਭਾਈਆ ਤੂੰ ਗੱਡ ਤੂੰ ਤਕੜਾ ਯਾਰ ਮਾਫੀ ਹੈ ਤੇ ਸੀ ਬਾਬਾ ਜੀ ਸਾਡੇ ਜਿਹੜੇ ਮਿਸਤਰੀ ਦੇ ਨਾਲ ਲੱਗੇ ਹੋਏ ਮਜ਼ਦੂਰ ਲੱਬਾ ਭਾਈ ਜੀ ਲੱਬਾ ਭਾਈ ਨੇ ਗੱਲ ਸੁਣਾਈ ਹਾਂ ਆਪਾਂ ਤੁਹਾਨੂੰ ਹਰ ਰੋਜ਼ ਕੋਈ ਨਾ ਕੋਈ ਨਵਾਂ ਜਿਹੜਾ ਝੂਠ ਆ ਨਵੀਂ ਗੱਲ ਸੁਣਾਇਆ ਕਰਾਂਗੇ ਕਿਉਂਕਿ ਝੂਠ ਦਾ ਬੇਤਾਜ ਬਾਦਸ਼ਾਹ ਕਿਹਾ ਜਾਂਦਾ ਹੈ ਆਪਣੇ ਇਲਾਕੇ 'ਚ ਦੀ ਬੜੀ ਮਸ਼ਹੂਰੀ ਹੈ ਦੀ ਲੋਕ ਤਾਂ ਹੱਥ ਜੋੜ ਜਾਂਦੇ ਪੀ ਨਿਕਲੋ ਵੀ ਆ ਗਿਆ ਲੱਭਾ ਕਿਉਂਕਿ ਇਹਨੇ ਦੁੜਕੀ ਲਵਾ ਦੇਣੀ ਹੁੰਦੀ ਜਦੋਂ ਜਾਂਦਾ ਤੇ ਆ ਜਨਾਬ ਹੁਣ ਸਾਡਾ ਥੋੜਾ ਬਹੁਤਾ ਕੰਮ ਜਿਹੜਾ ਤੁਹਾਨੂੰ ਹੁਣ ਰੋਜ਼ ਜਿਹੜੀ ਅਪਡੇਟ ਦਿਆ ਕਰਾਂਗੇ ਡੇਲੀ ਡੇਲੀ ਦੂਜੇ ਚੈਨਲ ਤੇ ਕੰਮ ਹੁਣ ਆਪਣੇ ਕੋਲ ਥੋੜਾ ਘੱਟਣਾ ਕਿਉਂਕਿ ਇਧਰੋਂ ਜਾਨ ਛੁੱਟੂਗੀ ਤਾਂ ਫੇਰ ਹੀ ਆ ਕਿੰਨੇ ਦਿਨ ਦਾ ਟਾਈਮ ਲੱਗੂਗਾ ਮਿਸਤਰੀ ਆਪਣਾ ਟੋ 8 ਮਹੀਨੇ ਦਾ ਅੱਜ 8 ਮਹੀਨੇ ਸੁਆਦ ਨਹੀਂ ਆ ਗਿਆ ਸਾਨੂੰ ਹੱਥਲ ਕਰੋਗੇ ਤੁਸੀਂ 8ਾਂ ਮਹੀਨਿਆਂ 'ਚ ਲਓ ਜੀ ਮਿਸਤਰੀ ਨੇ 8ਾਂ ਮਹੀਨਿਆਂ ਦਾ ਸਾਨੂੰ ਟਾਈਮ ਦੇ ਦਿੱਤਾ ਸਿਆਲ ਇਹ ਗੱਡਣਾ ਨਹੀਂ ਸਿਆਲ ਸਿਆਲ ਇੱਥੇ ਕਰਨਾ ਸਿਆਲ ਇੱਥੇ ਗੱਡਣਾ ਹੈ ਭਰਾ ਲਈ ਜਾਈਆਂ ਹੋਰ ਫਿਰ ਆਹ ਗੱਡੇ ਬਿਸਤਰੇ ਭਾਈ ਕਰਦੀ ਐ ਫੇ ਹਨ ਚਲੋ ਜੇ ਦਾਣਾ ਪਾਣੀ ਤੁਹਾਡਾ ਇੱਥੇ ਹੋਇਆ ਤਾਂ ਇੱਥੇ ਖਾ ਕੇ ਜਾਣਾ ਹਾਂ ਚਲੋ ਜੀ ਨਾਲ ਜੁੜੇ ਰਹੋ ਤੇ ਬਲੌਗ ਸਾਡੇ ਜਿਹੜੇ ਇਸ ਤਰ੍ਹਾਂ ਦੇ ਬਣਦੇ ਹੋ ਦੇਖਦੇ ਰਹੋ Yeah. <laughs>